ਸੁਲਤਾਨ ਦੇ ਘਰੇ ਮੈਂ ਲੈਣ ਆਇਆ ਮੈਂ ਸੁਲਤਾਨ ਨੂੰ, ਤੇ ਰਾਤ ਦੇ ਵੱਜੇ ਹੋਏ ਆ ਸਾਢੇ ਬਾਰਾਂ, ਤਿੰਨ ਵਜੇ ਟ੍ਰੇਨ, ਸਾਢੇ ਤਿੰਨ ਟ੍ਰੇਨ ਆਣੀ ਆ, ਇਹ ਛੱਡ ਕੇ ਆਣਾ ਇਹਨੂੰ। ਲੋ ਜੀ ਮਿੱਤਰੋ, ਅਸੀਂ ਅੱਜ ਪਹੁੰਚ ਗਏ ਆ ਜਲੰਧਰ ਕੈਂਟ, ਹੈ ਨਾ? ਕਿੱਥੇ ਜਾਣਾ ਤੈਂ?
ਮੈਂ ਮਹਾਰਾਸ਼ਟਰ ਅਹਲੀਆ ਨਗਰ।
ਇਹਨੇ ਮਹਾਰਾਸ਼ਟਰ ਜਾਣਾ, ਅਹਿਮਦ ਨਗਰ। ਹੁਣ ਉਹਦਾ ਨਾਮ ਚੇਂਜ ਹੋ ਕੇ ਬਣ ਗਿਆ ਅਹਿਲਿਆ ਨਗਰ। ਤੇ ਅਸੀਂ ਬਲੌਗ ਤਾਂ ਨਹੀਂ ਪਾਇਆ, ਇਹਦਾ ਦਾਦਾ ਤੇ ਇਹਦਾ ਡੈਡੀ ਨਾਲ ਸੀਗੇ ਸਾਡੇ ਬੱਸ ਦੇ ਉਹਦੇ ਵਿੱਚ, ਗੱਡੀ ਦੇ ਵਿੱਚ। ਫਿਰ ਸਾਨੂੰ ਥੋੜ੍ਹੀ ਜਿਹੀ ਸੰਗ ਜਿਹੀ ਲੱਗਦੀ ਸੀ, ਹਜੇ ਨਵੇਂ ਨਵੇਂ ਬਲੌਗਰ ਬਣੇ ਨਾ ਅਸੀਂ, ਤਾਂ ਫਿਰ ਅਸੀਂ ਪਾਇਆ ਨਹੀਂ ਬਲੌਗ। ਫਿਰ ਹੁਣ ਅਸੀਂ ਬਹਾਨਾ ਜਿਹਾ ਲਾ ਕੇ ਇੱਧਰ ਨੂੰ ਆਏ ਦੋਹੇ ਜਣੇ, ਅਸੀਂ ਕਿਹਾ ਪਾਈਏ। ਤੇਰੇ ਨਾਲ ਹੋਰ ਕਿਹੜਾ ਕਿਹੜਾ ਆ?
ਮੇਰੇ ਨਾਲ ਭਾਜੀ ਮੁੰਡੇ ਦੂਰ ਦੂਰ ਦੇ ਹੀ ਆ, ਮੁਕੇਰੀਆਂ ਦੇ ਆ।
ਨਹੀਂ, ਆਪਣਾ ਲੋਕਲ ਦਾ ਨਹੀਂ ਹੈ ਕੋਈ ਵੀ?
ਨਹੀਂ, ਲੋਕਲ ਨਹੀਂ ਹੈਗਾ ਜੀ ਕੋਈ। ਤੇ ਵੈਸੇ ਦੁਸ਼ਾਂਤ ਹੋਣੀ ਹੈਗੇ ਰੱਤੇਵਾਲ ਦੇ, ਪਰ ਉਹਨਾਂ ਨੇ ਹਾਂਜੀ, ਉਹਨਾਂ ਦਾ ਨਹੀਂ ਆਇਆ।
ਫੋਨ ਹੀ ਨਹੀਂ ਆਇਆ, ਹਨਾ? ਕਈ ਬੰਦੇ ਭੁੱਲ ਗਏ ਸਾਨੂੰ, ਛੇਤੀ ਇਹ ਭੁੱਲ ਗਏ, ਹਜੇ ਟ੍ਰੇਨਿੰਗ ਨੂੰ ਵੀ ਨਹੀਂ ਗਏ ਹੈਗੇ। ਹੈਗੇ ਇਸੇ ਕੈਂਪ ਦੇ ਸੀਗੇ ਸਾਡੇ, ਪਰ ਉਹ ਹੁਣ ਅਫਸਰ ਬੰਦੇ ਬਣ ਗਏ, ਫਿਰ ਉਹਨਾਂ ਨੂੰ ਉਸਤਾਦ ਦਾ ਚੇਤਾ ਭੁੱਲ ਗਿਆ। ਮੈਂ ਯਾਰ ਇਹ ਕੱਟ ਦੇਣਾ ਮੈਂ ਇਹ ਪਾਰਟ, ਕਾਹਨੂੰ ਯਾਰ ਐਵੇਂ ਕਹਿਣਾ। ਤੇ ਜੀ ਹੁਣ ਅਸੀਂ ਪਹੁੰਚ ਗਏ ਉਰੇ, ਬਹੁਤ ਸੋਹਣਾ ਬਣਾਇਆ ਵਾ ਦੇਖੋ ਕੈਂਟ, ਪਹਿਲਾਂ ਇਦਾਂ ਦਾ ਨਹੀਂ ਸੀਗਾ, ਦੇਖੋ ਬਹੁਤ ਹਾਈ ਫਾਈ ਹੈ, ਬਿਲਕੁਲ ਹਾਈ ਕਲਾਸ। ਪਹਿਲਾਂ ਇਹੋ ਜਿਹਾ ਨਹੀਂ ਸੀਗਾ, ਇਹ ਚੇਂਜ ਹੋ ਗਿਆ। ਜਦ ਅਸੀਂ ਅੱਜ ਤੋਂ ਦੋ ਸਾਲ ਪਹਿਲਾਂ ਆਏ ਸੀਗੇ, ਉਦੋਂ ਤਿਆਰ ਹੋ ਰਿਹਾ ਸੀਗਾ, ਹੁਣ ਅੱਗੇ ਨਾਲੋਂ ਬਹੁਤ ਸੋਹਣਾ ਬਣ ਗਿਆ ਇਹ। ਤੇ ਇਹਦੇ ਨਾਲ ਹੈਗੇ ਪੰਜ ਛੇ ਮੁੰਡੇ, ਤੇ ਟਿਕਟ ਸਾਡੇ ਕੋਲ ਵੀ ਜਨਰਲ ਦੀ ਆ। ਹੁਣ ਜਿੰਨੇ ਵੀ ਗਏ ਸਾਰੇ ਜਨਰਲ 'ਚ ਗਏ ਆ। ਇਹਨੂੰ ਵੀ ਉੱਦਾਂ ਹੀ ਭੇਜਣਾ ਜਿੱਦਾਂ ਪਹਿਲਾਂ ਇਹਨੂੰ ਭੇਜਿਆ ਆ। ਮੈਂ ਅਸੀਂ ਸੋਚਦੇ ਸੀਗੇ ਪਹਿਲਾਂ ਬਾਏ ਏਅਰ ਜਾਈਏ, ਹੁਣ ਬਾਏ ਏਅਰ ਦਾ ਦਿੱਕਤ ਇਹ ਹੈ ਜਾਂ ਉਦੋਂ ਫਲਾਈਟਾਂ ਕੈਂਸਲ ਹੋ ਗਈਆਂ, ਜੇ ਇਹ ਵੀ ਹੋ ਗਈਆਂ ਦਿੱਕਤ ਹੋ ਜਾਣੀ। ਇੱਕ ਤਾਂ ਕੱਲ੍ਹ ਦਾ ਦਿਨ ਲੰਘੇ ਗਿਆ। ਇਹਨਾਂ ਨੂੰ ਇਹਨਾਂ ਨੇ ਕਿਹਾ ਵਾ ਵੀ ਤੁਸੀਂ ਤਿੰਨ ਦਿਨ ਦੇ ਵਿੱਚ ਵਿੱਚ ਰਿਪੋਰਟ ਕਰਨੀ ਆ, ਦੂਜਾ ਦਿਨ ਅੱਜ ਹੋਏ ਗਿਆ। ਜੇ ਅੱਜ ਵੀ ਇਹ ਟਿਕਟ ਕੈਂਸਲ ਹੋ ਗਈ, ਕੱਲ੍ਹ ਨੂੰ ਤੀਜਾ ਦਿਨ ਹੋ ਜਾਣਾ, ਫਿਰ ਪਰੇਸ਼ਾਨੀ ਹੋ ਜਾਣੀ ਆ। ਇਹਨਾਂ ਨੇ ਨਵੇਂ ਸਾਲ ਤੋਂ ਪਹਿਲਾਂ ਪਹੁੰਚਣਾ ਜ਼ਰੂਰੀ ਆ। ਤੇ ਬਾਕੀ ਹੁਣ ਇਹਦੇ ਜਾਣ ਲੱਗੇ ਦਾ ਬਲੌਗ ਅਸੀਂ ਪਾਵਾਂਗੇ। ਤੇ ਇੱਧਰ ਨਿਕਲ ਆਏ ਸੀ ਬਹਾਨਾ ਲਾ ਕੇ, ਇਹ ਬਾਕੀ ਮੈਂ ਵੀਡੀਓ 'ਚ ਦਿਖਾ ਦੇਣੇ ਕਿਹੜੇ ਕਿਹੜੇ ਮੁੰਡੇ ਆ। ਤੇ ਜਿਨ੍ਹਾਂ ਨੇ ਹੁਣ ਇਹ ਦੇਖੋ ਆਖਰੀ ਬੰਦਾ ਸਾਡਾ, ਇਹ ਤੋਂ ਬਾਅਦ ਹੁਣ ਕੋਈ ਨਹੀਂ ਜਾਣਾ ਹੈਗਾ। ਇਹ ਲਾਸਟ ਬੈਚ ਦਾ, ਸਾਡੇ ਇਸ ਬੈਚ ਦਾ ਲਾਸਟ ਬੰਦਾ ਸੀਗਾ। ਤੇ ਲਾਸਟ ਜਿਹਨੂੰ ਕੋਲ ਆਈ ਤੇ ਉਹ ਸੀਗਾ ਕਰਨ, ਕਰਨ ਹੀ ਸੀਗਾ ਹਨਾ, ਤੇਰੇ ਬਾਅਦ ਕਰਨ ਨੂੰ ਆਈ ਸੀਗੀ ਹਨਾ।
ਹਾਂਜੀ ਭਾਜੀ, ਕਰ ਹਾਂਜੀ ਭਾਜੀ।
ਤੇ ਉੱਦਾਂ ਇਹ ਸਾਡਾ ਆਖਰੀ ਬੰਦਾ, ਇਹ ਤੋਂ ਬਾਅਦ ਹੁਣ ਕੋਈ ਨਹੀਂ ਜਾਣਾ ਹੈਗਾ। ਤੇ ਜਿਨ੍ਹਾਂ ਨੇ ਹੁਣ ਗਾਹਾਂ ਆਉਣਾ ਆ ਤੇ ਮੈਨੂੰ ਸੰਪਰਕ ਕਰ ਲਿਓ। ਤੇ ਬੈਸਟ ਵਿਸ਼ੇਸ ਆ ਤੈਨੂੰ ਸੁਲਤਾਨ ਬਹੁਤ ਬਹੁਤ।
Thank you.
ਹੁਣ ਇਹਨੇ ਛੇ ਮਹੀਨੇ ਬਾਅਦ ਮਿਲਣਾ ਸਾਨੂੰ, ਤੇ ਛੇ ਮਹੀਨੇ ਬਾਅਦ ਦੇਖਾਂਗੇ ਕਿੱਦਾਂ ਦੀ ਲੁੱਕ ਆ। ਹੁਣ ਦੇਖ ਲਓ ਇਹਦੀ ਲੁੱਕ ਕਿਹੋ ਜਿਹੀ ਆ, ਛੇ ਮਹੀਨੇ ਬਾਅਦ ਦੇਖਿਓ ਇਹਨੂੰ ਕਿਹੋ ਜਿਹਾ ਆਉਣਾ। ਠੀਕ ਹੈ ਜੀ, ਆਉਣ ਲੱਗੀ ਹੈ ਟ੍ਰੇਨ ਸਾਡੀ, ਇੱਕ ਹੋਰ ਆ ਗਈ ਹੈ, ਦੇਖੀਏ ਕਿਹੜੀ ਹੈ ਇਹ। ਇਹ ਹੈਗੀ ਜੀ ਹਾਵੜਾ ਐਕਸਪ੍ਰੈਸ।